ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਖੁਦਾ ਹਾਫਿਜ਼ ਜੀ। ਅੱਜ ਆਪਾਂ ਗੱਲਬਾਤ ਕਰਾਂਗੇ ਵਿਰਾਸਤੀ ਰੁੱਖ ਅਮਲਤਾਸ ਬਾਰੇ। ਅਮਲਤਾਸ ਦੇ ਪੱਤੇ, ਫੁੱਲ, ਫਲ ਸਾਰੇ ਹੀ ਮੈਡੀਸਨ ਵਿੱਚ ਵਰਤੇ ਜਾਂਦੇ ਆ। ਇਹਦੇ ਫੁੱਲਾਂ ਨੂੰ ਤੋੜ ਕੇ ਵਿੱਚ ਦੁੱਗਣਾ ਸ਼ੱਕਰ ਜਾਂ ਮਿਸਰੀ ਪਾ ਕੇ ਇੱਕ ਦੋ ਮਹੀਨਿਆਂ ਲਈ ਕਿਸੇ ਮਰਤਬਾਨ ਦੇ ਵਿੱਚ ਬੰਦ ਕਰਕੇ ਰੱਖ ਦਿਓ, ਇਹਦੀ ਗੁਲਕੰਦ ਬਣ ਜੂਗੀ। ਇਸ ਨੂੰ ਇੱਕ ਇੱਕ ਚਮਚਾ ਸਵੇਰੇ ਸ਼ਾਮ ਦੁੱਧ ਨਾਲ ਲਵੋ। ਪਿਸ਼ਾਬ ਨਾਲ ਸੰਬੰਧਿਤ ਬਿਮਾਰੀ ਕੋਈ ਹੋਵੇ, ਤੇਜ਼ਾਬ, ਪੇਟ ਗੈਸ, ਪੇਟ ਦੇ ਕੀੜੇ ਹੋਣ, ਕਬਜ਼ ਹੋਵੇ, ਗਰਮੀਆਂ ਵਿੱਚ ਨਕਸੀਰ ਫੁੱਟਦੀ ਹੋਵੇ, ਉਹ ਠੀਕ ਹੋ ਜਾਂਦੀ ਹੈ। ਜੇਕਰ ਬੱਚਿਆਂ ਵਿੱਚ ਇਹ ਬਿਮਾਰੀਆਂ ਹੋਣ ਤਾਂ ਬਹੁਤ ਜ਼ਿਆਦਾ ਕਾਰਗਰ ਸਿੱਧ ਹੁੰਦਾ ਇਹ। ਅਮਲਤਾਸ ਇੱਕ ਅਜਿਹਾ ਪੌਦਾ ਹੈ ਜਿਹੜਾ ਬਾਤ, ਪਿੱਤ, ਕਫ ਤਿੰਨਾਂ ਤੇ ਕੰਮ ਕਰਦਾ ਹੈ। ਸ਼ੂਗਰ ਹੋਵੇ ਤਾਂ ਇਸ ਦੀਆਂ ਪੱਤੀਆਂ ਨੂੰ ਛਾਵੇਂ ਸੁਕਾ ਕੇ ਪਾਊਡਰ ਬਣਾ ਕੇ ਸਵੇਰੇ ਸ਼ਾਮ ਇੱਕ ਇੱਕ ਚਮਚ ਲੈਣ ਨਾਲ ਸ਼ੂਗਰ ਦੀ ਬਿਮਾਰੀ ਬਿਲਕੁਲ ਠੀਕ ਹੋ ਜਾਂਦੀ ਹੈ। ਇਸ ਨੂੰ ਗਰਮੀਆਂ ਦਾ ਤੋਹਫਾ ਵੀ ਕਹਿੰਦੇ ਆ। ਇਹਦੀ ਫਲੀ ਵਿਚਲਾ ਗੁੱਦਾ ਪਾਣੀ ਵਿੱਚ ਮਸਲ ਕੇ ਸਵੇਰੇ ਸ਼ਾਮ ਖਾਲੀ ਪੇਟ ਲੈਣ ਨਾਲ ਅੰਤੜੀਆਂ ਦੀ ਕੋਈ ਵੀ ਬਿਮਾਰੀ ਹੋਵੇ, ਠੀਕ ਹੋ ਜਾਂਦੀ ਹੈ। ਖਾਸ ਕਰਕੇ ਪਾਚਨ ਪ੍ਰਣਾਲੀ ਨਾਲ ਸੰਬੰਧਿਤ ਜਿੰਨੀਆਂ ਵੀ ਬਿਮਾਰੀਆਂ ਇਹਦੇ ਨਾਲ ਸਾਰੀਆਂ ਠੀਕ ਹੋ ਜਾਂਦੀਆਂ। ਧੰਨਵਾਦ ਜੀ।